ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਵੱਡੇ ਕੱਦ ਕਾਠ ਵਾਲੀ, ਵੱਡੀ ਬੇਲ ਵਾਲੀ ਆਪਾਂ ਤੁਹਾਨੂੰ ਚੰਗੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੁੱਧ ਵੀ ਬਾਈ ਕਹਿੰਦਾ ਬਹੁਤ ਚੰਗਾ ਕੱਢਿਆ ਪਿਛਲੇ ਸੂਇਆਂ ਦੇ ਵਿੱਚ। ਤੇ ਪੂਰੀ ਗੱਲਬਾਤ ਆਪਾਂ ਬਾਈ ਹਰਵਿੰਦਰ ਦੇ ਨਾਲ ਖੜਾਂਗੇ ਜੀ। ਪਿੰਡ ਹੈਗਾ ਜੀ ਪਿੱਥੋ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਫੁੱਲ ਵਜਨ ਹੈ, ਫੁੱਲ ਕੱਦ ਕਾਠ ਹੈ, ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਦੁੱਧ ਕੰਨੋਂ ਆਉਂਦੀ ਹੈ। ਤੇ ਜਿਹੜਾ ਭਰਾ ਨੂੰ ਚੰਗੇ ਦੁੱਧ ਦੀ ਖਾਤਰ ਪਸ਼ੂ ਚਾਹੀਦਾ ਹੋਵੇ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਤੇ ਜੇ ਆਪਾਂ ਥਣਾਂ ਦੀ ਬਣਤਰ ਗੱਲ ਕਰੀਏ, ਥੋੜ੍ਹੇ ਜਿਹੇ ਜਿਹੜੇ ਥਣਾਂ ਦੀ ਦੂਰੀ ਘੱਟ ਹੈ ਤੇ ਖੁੱਲ੍ਹੀ ਝੋਲੀ ਵਾਲੀ ਹੈ, ਚੰਗਾ ਦੁੱਧ ਕੱਢਣ ਦੀ ਉਮੀਦ ਹੈ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਸਿਹਤਾਂ?
ਵਧੀਆ ਜੀ, ਵਧੀਆ।
ਸੂਆ ਮੱਝ ਦਾ ਕਿਹੜਾ ਹੈ?
ਇਹ ਹੁਣ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਜੂ ਜੀ, ਐ ਮੰਨ ਲਓ ਵੀ ਹਫ਼ਤਾ ਕੁ ਲੈ ਜੂਗੀ ਜੀ।
ਇੱਕ ਹਫ਼ਤਾ।
ਹਾਂਜੀ।
ਦੁੱਧ ਸਹੀ ਕਿੰਨਾ ਕੱਢਿਆ ਵਾ?
ਦੁੱਧ ਪਿਛਲੇ ਸੂਏ ਜੀ ਆਪਣੇ ਕੋਲੇ 16 17, 16 17 ਜੀ।
ਹਾਂਜੀ, 16 17 ਕੱਢਿਆ ਵਾ।
ਹਾਂਜੀ।
ਕੱਢੂ ਇਸ ਵਾਰ ਵੀ?
ਹਾਂਜੀ, ਇਸ ਵਾਰ 18 19 ਦੀ ਉਮੀਦ ਹੈਗੀ ਹੈ ਜੀ।
ਚਲੋ 16 17 ਤਾਂ ਕੱਢੂਗੀ।
ਪੱਕੀ ਹੈ ਜੀ 17 ਤਾਂ। ਹਾਂਜੀ।
ਠੀਕ ਹੈ, ਤੋਰੋ ਇੱਕ ਵਾਰੀ। 16 17 ਲੀਟਰ ਬਾਈ ਕਹਿੰਦਾ ਵੀ ਦੂਜੇ ਸੂਏ ਦਾ ਦੁੱਧ ਕੱਢਿਆ, ਤੀਜੇ ਸੂਏ ਸੂਣਾ, 5-7 ਦਿਨਾਂ ਦੀ ਕੱਚੀ ਹੈ। ਥਣ ਲੇਵੇ ਦੀ ਬਣਤਰ ਸੋਹਣੀ ਹੈ, ਮੋਟਾ ਮਿੱਤਰੋ ਥਣ ਹੈ ਤੇ ਖੁੱਲ੍ਹੀ ਝੋਲੀ ਵਾਲੀ ਹੈ। ਲੈ ਚਲੋ ਜੀ। ਵਜਨ ਫੁੱਲ ਹੈ, ਫੁੱਲ ਵੇਲ ਹੈ, ਫੁੱਲ ਕੱਦ ਕਾਠ ਹੈ। ਜੇਕਰ ਕਿਸੇ ਭਰਾ ਨੇ ਮਿੱਤਰੋ ਨਵਾਂ ਕੋਈ ਦੁੱਧ ਵਾਲਾ ਕੰਮ ਕਰਨਾ ਚਾਹੁੰਦਾ ਤਾਂ ਮਿੱਤਰੋ ਵੱਧ ਦੁੱਧ ਵਾਲੇ ਪਸ਼ੂ ਲਓ। ਸਿੰਗ ਨਾ ਦੇਖੋ ਮਿੱਤਰੋ, ਕਿਹੜਾ ਥਣ ਨਾ ਦੇਖੋ। ਕਿਹੜਾ ਤੁਸੀਂ ਜੇ ਨਵਾਂ ਕੰਮ ਕਰਦੇ ਹੋ ਤਾਂ ਕਿਹੜਾ ਦੁੱਧ ਤੇ ਮਿੱਤਰੋ ਕੰਮ ਕਰੋ। ਉਸ ਤੋਂ ਬਾਅਦ ਸਾਲ ਦੋ ਸਾਲਾਂ 'ਚ ਮਿੱਤਰੋ ਪਸ਼ੂ ਜਿਵੇਂ ਜਿਵੇਂ ਤੁਹਾਡੇ ਪਹੁੰਚ ਪੈਂਦੀ ਜਾਂਦੀ ਹੈ, ਤਜਰਬਾ ਤੁਹਾਨੂੰ ਆਉਂਦਾ ਜਾਂਦਾ, ਉਵੇਂ ਮਿੱਤਰੋ ਪਸ਼ੂ ਚੇਂਜ ਕਰ ਲਓ। ਪਰ ਪਹਿਲਾਂ ਮਿੱਤਰੋ ਦੁੱਧ ਤੁਹਾਡਾ ਮੇਨ ਗੱਲ ਹੈ। ਆ ਰੇਟ ਕੀ ਕਰਤਾ ਜੀ?
ਰੇਟ ਜੀ ਇਹਦਾ 170 ਹੈ ਜੀ।
170।
ਹਾਂਜੀ।
ਮਾਣ ਤਾਣ ਹੋ ਜੂ?
ਹਾਂਜੀ, ਕਰ ਦਾਂਗੇ ਜੀ ਮਾਣ ਤਾਣ।
ਹਾਂ, ਟੀਕਾ ਕਿਹੜਾ ਲੱਗਿਆ?
ਠੀਕ ਹੈ, ਵਧੀਆ ਜੀ, ਮੋਹਰਾ ਦਾ ਵਧੀਆ ਨਸਲ ਦਾ ਭਰਾਇਆ ਹੋਇਆ ਜੀ।
ਵਧੀਆ ਦਾ, ਪਰ ਸਾਂਭਿਆ ਨਹੀਂ।
ਹਾਂਜੀ। ਨਾ ਸਾਂਭਿਆ ਨਹੀਂ ਜੀ ਉਹ ਕਿਤੇ ਪਾਸੇ ਇੱਧਰ ਉੱਧਰ ਹੋ ਗਿਆ।
ਚਲੋ ਹੋ ਜਾਂਦਾ ਕਈ ਵਾਰ ਹਨਾ, ਕਿਉਂਕਿ ਕਬੀਲਦਾਰੀਆਂ ਵਾਲੀ ਵੱਡੀ ਚੀਜ਼ ਹੈ।
ਹਾਂਜੀ। ਹਾਂਜੀ ਹਾਂ।
ਤੇ ਰੇਟ ਕੀ ਕਰਤਾ ਜਿਹਦਾ ਆਪਾਂ?
ਰੇਟ ਜੀ 170 ਹੈ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
94652 ਜੀ
94652 88232।
88232 ਜੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੀਜੇ ਸੂਏ ਸੂਣੀ ਹੈ, 5-7 ਦਿਨਾਂ ਦੀ ਕੱਚੀ ਆ, 16 17 ਲੀਟਰ ਮਿੱਤਰੋ ਦੂਜੇ ਸੂਏ ਦਾ ਦੁੱਧ ਹੈ ਤੇ ਤੀਜੇ ਸੂਏ ਸੂਣ ਲਈ ਬਿਲਕੁਲ ਤਿਆਰ ਹੈ। ਵਜਨ ਚੰਗਾ, ਚੰਗੀ ਸਮੀ ਵੀ ਹੈ, ਕੱਦ ਕਾਠ ਵੀ ਮਿੱਤਰੋ ਸੋਹਣਾ, ਵੇਲ ਵੀ ਚੰਗੀ ਹੈ।